ਹਾਂਜੀ, ਕੀ ਹਾਲ ਨੇ ਤੁਹਾਡੇ? ਸਵਾਗਤ ਹੈ ਸਾਡੇ YouTube channel Road to Punjab ਉੱਪਰ। ਅੱਜ ਆਪਾਂ ਬਾਇਓਗ੍ਰਾਫੀ ਲੈ ਕੇ ਆਏ ਹਾਂ ਪੰਜਾਬੀ ਗਾਇਕ ਕੁਲਦੀਪ ਪਾਰਸ ਦੀ। ਪੰਜਾਬੀ ਗਾਇਕ ਕੁਲਦੀਪ ਪਾਰਸ ਦਾ ਜਨਮ ਰੂਪਨਗਰ ਜ਼ਿਲ੍ਹਾ ਦੇ ਪਿੰਡ ਰੋਲੂ ਮਾਜਰਾ ਵਿੱਚ ਪਿਤਾ ਬਲਬੀਰ ਸਿੰਘ, ਮਾਤਾ ਲక్ష్ਮੀ ਦੇਵੀ ਦੇ ਘਰ ਹੋਇਆ। ਬਚਪਨ ਤੋਂ ਹੀ ਗਾਇਕੀ ਦਾ ਸ਼ੌਂਕ ਮਨ 'ਚ ਹੋਣ ਕਰਕੇ ਉੱਨੀ ਸੌ ਉਨਾਸੀ ਵਿੱਚ ਲੁਧਿਆਣੇ ਆ ਗਿਆ ਤੇ ਗਾਇਕ ਸੁਰਿੰਦਰ ਸ਼ਿੰਦਾ ਨੂੰ ਆਪਣਾ ਉਸਤਾਦ ਧਾਰਨ ਕੀਤਾ। ਉਸ ਦਾ ਵਿਆਹ ਪਰਮਜੀਤ ਕੌਰ ਨਾਲ ਹੋਇਆ। ਇਸ ਜੋੜੇ ਦੇ ਦੋ ਬੱਚੇ ਹੋਏ, ਪੁੱਤਰ ਦਾ ਨਾਂ ਸੁਖਦੀਪ ਅਤੇ ਧੀ ਦਾ ਨਾਮ ਗੁਰਪ੍ਰੀਤ ਕੌਰ। ਉੱਨੀ ਸੌ ਬਿਆਸੀ ਈਸਵੀ ਵਿੱਚ ਪਾਰਸ ਨੇ ਚਾਰ ਗਾਣੇ ਰਿਲੀਜ਼ ਕੀਤੇ, ਕੁੜੀਆਂ ਖੇਡਣ ਆਈਆਂ, ਤੀਰ ਦਾ ਨਿਸ਼ਾਨਾ, ਆਰੇ ਨਾਲ ਚੀਰਦੇ ਅਤੇ ਬਹਿ ਗਿਆ ਨੀਵੀਂ ਪਾ ਕੇ। ਉਸ ਤੋਂ ਬਾਅਦ ਉੱਨੀ ਸੌ ਚੁਰਾਸੀ ਵਿੱਚ ਉਸ ਦਾ ਸੁਖਵੰਤ ਕੌਰ ਨਾਲ ਇੱਕ ਹੋਰ ਗਾਣਾ ਰਿਕਾਰਡ ਹੋਇਆ, ਜਿਸ ਦਾ ਨਾਂ ਜੇਠ ਮੇਰਾ ਕੰਮ ਨਾ ਕਰੇ। ਉੱਨੀ ਸੌ ਪਚਾਸੀ ਈਸਵੀ ਵਿੱਚ ਉਸ ਦੀ ਪਹਿਲੀ ਐਲਬਮ ਆਈ, ਜਿਸ ਦਾ ਨਾਂ ਸੀ ਮੇਰਾ ਯਾਰ ਸ਼ਰਾਬੀ। ਇਹ ਐਲਬਮ ਵਿੱਚ ਕਈ ਗੀਤ ਉਸ ਦੇ ਬਹੁਤ ਹਿੱਟ ਹੋਏ। ਇਸ ਤੋਂ ਮਗਰੋਂ ਉਸ ਦੇ ਕਈ ਗੀਤ ਹਿੱਟ ਹੋਣ ਲੱਗ ਪਏ ਅਤੇ ਕੁਲਦੀਪ ਪਾਰਸ ਬਹੁਤ ਮਸ਼ਹੂਰ ਹੋ ਗਿਆ ਸੀ। ਕੁਲਦੀਪ ਪਾਰਸ ਦੇ ਧਾਰਮਿਕ ਗੀਤ ਵੀ, ਜਿਵੇਂ ਖੂਨ ਸ਼ਹੀਦਾਂ ਦਾ ਅਤੇ ਜੰਗਨਾਮਾ ਅੰਮ੍ਰਿਤਸਰ, ਉਹ ਵੀ ਬਹੁਤ ਹਿੱਟ ਹੋਏ। ਕੁਲਦੀਪ ਪਾਰਸ ਨੇ ਸੁਖਵੰਤ ਕੌਰ, ਗੁਲਸ਼ਨ ਕੋਮਲ, ਰੁਪਿੰਦਰ ਰੂਪੀ ਤੇ ਬਲਜਿੰਦਰ ਰਿੰਪੀ ਨਾਲ ਕਈ ਸਟੇਜ ਪ੍ਰੋਗਰਾਮ ਵੀ ਕੀਤੇ ਤੇ ਗੀਤ ਵੀ ਰਿਕਾਰਡ ਕਰਵਾਏ। ਉਹਨਾਂ ਨੇ ਫਿਲਮਾਂ ਵਿੱਚ ਵੀ ਕਈ ਹਿੱਟ ਗੀਤ ਰਿਕਾਰਡ ਹੋਏ ਹਨ। ਪੰਜਾਬੀ ਫਿਲਮ ਪੁੱਤ ਜੱਟਾਂ ਦੇ ਵਿੱਚ ਪਾਰਸ ਨੇ ਅਮਰ ਸਿੰਘ ਚਮਕੀਲਾ ਨਾਲ ਪੋਰਸ ਵੀ ਗਾਇਆ। ਕੁਲਦੀਪ ਪਾਰਸ ਨੇ ਮਿਰਜ਼ਾ ਸਾਂਗੋਵਾਲੀਆ, ਸ਼ਿੰਦਾ ਬਸਰਾਂਵਾਲਾ, ਬਲਬੀਰ ਸਿੰਘ ਗਰੇਵਾਲ, ਭਿੰਦਰ ਖੁਰਮੀ, ਜੱਗਾ ਗਿੱਲ, ਰਣਧੀਰ ਸਿੰਘ ਧੀਰਾ ਅਤੇ ਹੋਰ ਵੀ ਅਜਿਹੇ ਕਈ ਕਲਾਕਾਰਾਂ ਦੁਆਰਾ ਲਿਖੇ ਗੀਤ ਕੀਤੇ ਹਨ। ਇੱਕ ਵਾਰ ਕੁਲਦੀਪ ਪਾਰਸ ਪ੍ਰੋਫੈਸਰ ਮੋਹਨ ਸਿੰਘ ਮੇਲੇ 'ਤੇ ਸਟੇਜ ਉੱਪਰ ਗਾ ਰਿਹਾ ਸੀ ਤੇ ਉੱਥੇ ਬਿਜਲੀ ਚਲੀ ਗਈ। ਉਸਨੇ ਬਿਨਾਂ ਮਾਈਕ ਤੋਂ ਹੀ ਆਪਣੀ ਦਮਦਾਰ ਆਵਾਜ਼ ਨਾਲ ਗੀਤ ਗਾ ਕੇ ਉੱਥੇ ਦੇ ਸਾਰੇ ਸਰੋਤਿਆਂ ਨੂੰ ਹੈਰਾਨ ਕਰ ਦਿੱਤਾ ਸੀ। ਦੋ ਹਜ਼ਾਰ ਦੋ ਵਿੱਚ ਬਿਮਾਰ ਹੋਣ ਕਰਕੇ ਡਾਕਟਰ ਨੇ ਉਸ ਨੂੰ ਗਾਉਣ ਤੋਂ ਰੋਕ ਦਿੱਤਾ ਸੀ, ਪਰ ਉਸਨੇ ਆਪਣੇ ਦੋਸਤ ਜੱਗੀ ਦੇ ਵਿਆਹ ਉੱਪਰ ਅਖਾੜਾ ਵੀ ਲਾਇਆ ਅਤੇ ਅਮਰ ਸਿੰਘ ਚਮਕੀਲੇ ਵਾਂਗ ਕੁਲਦੀਪ ਪਾਰਸ ਨੇ ਵੀ ਕਈ ਗਰੀਬ ਲੋਕਾਂ ਦੇ ਘਰ ਮੁਫਤ ਵਿੱਚ ਅਖਾੜਾ ਲਾ ਲਾ ਚੁੱਕਾ ਹੈ। ਕੁਲਦੀਪ ਪਾਰਸ ਨੂੰ ਅਮਰ ਸਿੰਘ ਚਮਕੀਲਾ, kuldeep manak, ਲਤਾ ਮੰਗੇਸ਼ਕਰ ਤੇ ਨੂਰ ਜਹਾਂ ਨੂੰ ਸੁਣਨ ਦਾ ਬਹੁਤ ਸ਼ੌਂਕ ਸੀ। ਪਾਰਸ ਦੀ ਚਮਕੀਲੇ ਨਾਲ ਕਾਫੀ ਨੇੜਤਾ ਸੀ। ਚਮਕੀਲੇ ਨੇ ਪਾਰਸ ਦੇ ਵਿਆਹ 'ਤੇ ਗੁਲਾਬੀ ਪੱਗ ਬੰਨ੍ਹ ਕੇ ਅਖਾੜਾ ਲਾਉਣਾ ਸੀ ਤੇ ਅਮਰਜੋਤ ਨੇ ਪਾਰਸ ਦੇ ਸੁਰਮਾ ਪਾਉਣਾ ਸੀ, ਪਰ ਦੋਹਾਂ ਦੇ ਦੇਹਾਂਤ ਤੋਂ ਬਾਅਦ ਪਾਰਸ ਨੂੰ ਡੂੰਘਾ ਸਦਮਾ ਲੱਗ ਗਿਆ। ਦੋਵਾਂ ਦੇ ਚਲੇ ਜਾਣ ਤੋਂ ਬਾਅਦ ਉਹ ਜ਼ਿਆਦਾ ਸ਼ਰਾਬ ਪੀਣ ਲੱਗ ਗਿਆ ਸੀ ਤੇ ਉਹ ਚਮਕੀਲੇ ਦੀ ਡੁਕਰੀ ਵਿਖੇ ਬਣੀ ਸਮਾਧ 'ਤੇ ਜਾ ਕੇ ਅਕਸਰ ਰੋਇਆ ਕਰਦਾ ਸੀ। ਕੁਲਦੀਪ ਪਾਰਸ ਲੰਮਾ ਸਮਾਂ ਕੈਂਸਰ ਨਾਲ ਲੜਦਾ ਰਿਹਾ ਅਤੇ ਸਤਾਰਾਂ ਦਸੰਬਰ ਦੋ ਹਜ਼ਾਰ ਨੌ ਨੂੰ ਮੋਹਨ ਦੇਵ ਕੈਂਸਰ ਹਸਪਤਾਲ ਲੁਧਿਆਣਾ ਵਿੱਚ ਉਸ ਦਾ ਦੇਹਾਂਤ ਹੋ ਗਿਆ। ਇਸ ਨਾਲ ਹੀ ਛੇ ਜਨਵਰੀ ਉੱਨੀ ਸੌ ਬਾਹਠ ਨੂੰ ਸ਼ੁਰੂ ਹੋਈ ਕੁਲਦੀਪ ਪਾਰਸ ਦੀ ਜ਼ਿੰਦਗੀ ਦਾ ਸਫ਼ਰ ਸਤਾਰਾਂ ਦਸੰਬਰ ਦੋ ਹਜ਼ਾਰ ਨੌ ਨੂੰ ਖਤਮ ਹੋ ਗਿਆ। ਸੋ ਇਸ ਤਰ੍ਹਾਂ ਜੇ ਤੁਸੀਂ ਵੀ ਉਹਨਾਂ ਦੇ ਗੀਤ ਸੁਣਦੇ ਹੋ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਅਜਿਹੀਆਂ ਹੋਰ ਵੀਡੀਓ ਦੇਖਣ ਲਈ ਸਾਡੇ YouTube channel Road to Punjab ਨੂੰ ਸਬਸਕ੍ਰਾਈਬ
ਜ਼ਰੂਰ ਕਰ ਲਿਓ।